ਵਿਛੋੜੇ ਦਾ ਦੁੱਖ ਭਾਈ ਸਭ ਤੋਂ ਵੱਡਾ ਹੁੰਦਾ ਹੈ। ਇੰਨਾ ਦੁੱਖ ਭੁੱਖ ਦਾ ਨਹੀਂ ਹੁੰਦਾ, ਇੰਨਾ ਰੋਗੀ ਦਾ ਰੋਗ ਨਹੀਂ ਦੁਖੀ ਕਰਦਾ। ਵਿਛੋੜੇ ਵਾਲੀ ਪੀੜ ਸਭ ਤੋਂ ਭਿਆਨਕ ਹੈ। ਕਿਸੇ ਆਪਣੇ ਦਾ ਵਿਛੜ ਜਾਣਾ, ਤੇ ਜਿਹਦਾ ਵਿਛੜਿਆ ਹੁੰਦਾ ਨਾ ਭਾਈ, ਉਹਨੂੰ ਇਸ ਪੀੜ ਦਾ ਪਤਾ ਹੁੰਦਾ ਹੈ। ਜਿਸ ਤਨ ਲੱਗੇ ਸੋਈ ਜਾਣੇ। ਇਹ ਪਰਾਇਆਂ ਨੂੰ ਇਸ ਪੀੜ ਦਾ ਕੀ ਪਤਾ ਹੈ। ਸਾਧ ਸੰਗਤ ਪੜਿਓ ਪਿਆਰ ਵਿੱਚ। ਇਹ ਤਾਂ ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ, ਇਹ ਤਾਂ ਲੱਗੀਆਂ ਵਾਲੇ ਹੋ ਬੇਦਰਦਾਂ ਨੂੰ ਕੀ ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ, ਉਹ ਬੇਦਰਦਾਂ ਨੂੰ ਕੀ ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ। ਜਿਹੜਾ ਬੇਦਰਦ ਹੈ, ਜਿਹਦੇ ਹਿਰਦੇ 'ਚ ਦਇਆ ਹੈ ਨਹੀਂ, ਤਰਸ ਹੈ ਨਹੀਂ ਨਾ, ਉਹਨੂੰ ਇਹ ਗੱਲਾਂ ਦਾ ਕੱਖ ਨਹੀਂ ਪਤਾ ਕਿ ਕਿਸੇ ਦੇ ਵਿਛੋੜੇ ਦਾ, ਕਿਸੇ ਦੇ ਜਾਣ ਦਾ ਦੁੱਖ ਕੀ ਹੁੰਦਾ ਹੈ। ਉਸ ਆਪਣੇ ਦੇ ਭੁਲੇਖੇ ਪੈਂਦੇ ਰਹਿੰਦੇ ਆ ਘਰ ਵਿੱਚ। ਜਿਸ ਮੰਜੇ ਤੇ ਪਿਤਾ ਬੈਠਦਾ ਹੋਵੇ, ਜਿਸ ਕਮਰੇ 'ਚ ਮਾਂ ਰਹਿੰਦੀ ਹੋਵੇ, ਤੇ ਬਾਰ-ਬਾਰ ਭੁਲੇਖੇ ਪੈਂਦੇ ਆ। ਕੋਈ ਚਾਲੀ ਪੰਜਾਹ ਸਾਲਾਂ ਤੋਂ, ਸੱਠਾਂ ਸਾਲਾਂ ਤੋਂ ਇੱਕੋ ਘਰ 'ਚ ਮਾਂ ਨਾਲ, ਪਿਤਾ ਨਾਲ, ਭਰਾਵਾਂ ਨਾਲ ਰਹੇ ਹੋਈਏ ਨਾ, ਤੇ ਵਾਰ-ਵਾਰ ਭੁਲੇਖੇ ਪੈਂਦੇ ਆ। ਸਾਧ ਸੰਗਤ, ਇਹ ਪਿਆਰ ਦੀਆਂ ਬਾਤਾਂ, ਜਿਹਦਾ ਮੋਹ ਹੁੰਦਾ, ਜਿਹਦਾ ਪ੍ਰੇਮ ਹੁੰਦਾ। ਪਰ ਬੇਦਰਦ ਬੇਕਿਰਕ ਇਹਨਾਂ ਰਿਸ਼ਤਿਆਂ ਨੂੰ ਕੀ ਜਾਣੇ। ਸਭ ਤੋਂ ਕੀਮਤੀ ਮਹਿੰਗਾ ਰਿਸ਼ਤਾ ਮਾਂ ਤੇ ਪੁੱਤਰ ਦਾ ਹੀ ਹੈ, ਬੱਚਿਆਂ ਦਾ ਹੈ। ਜੋ ਮਾਂ ਨਿਸਵਾਰਥ ਹੋ ਕੇ, ਮਾਂ ਮੰਗਦੀ ਥੋੜਾ ਕੁਛ, ਅੱਜ ਮਾਂ ਗਈ ਹੈ, ਮਾਂ ਕਿਤੇ ਨਾਲ ਲੈ ਗਈ ਸਾਰਾ ਕੁਝ, ਇੱਥੇ ਹੀ ਛੱਡ ਗਈ ਹੈ, ਸਾਨੂੰ ਸਾਰਾ ਕੁਝ ਦੇ ਗਈ ਹੈ। ਨਿਸਵਾਰਥ ਸੇਵਾ। ਪਹਿਲਾਂ ਇੱਕ ਧੀ ਪੇਕੇ ਘਰ ਵਿੱਚ ਰਹਿੰਦੀ ਹੈ ਤੇ ਉਹਨੂੰ ਸਾਰੀ ਉਮਰ ਇਹ ਸਿਖਾਇਆ ਜਾਂਦਾ, ਤੂੰ ਪਰਾਈ ਹੈ, ਤੂੰ ਬਗਾਨੇ ਘਰ ਜਾਣਾ ਹੈ। ਉਹਨੂੰ ਉੱਥੇ ਚਾਅ ਤੇ ਸ਼ੌਂਕ ਨਹੀਂ ਪੂਰੇ ਕਰਨ ਦਿੱਤੇ ਜਾਂਦੇ। ਤੇ ਫੇਰ ਸਾਧ ਸੰਗਤ ਜਦੋਂ ਵਿਆਹੀ ਜਾਂਦੀ ਹੈ, ਫਿਰ ਜ਼ਿੰਮੇਵਾਰੀਆਂ ਦਾ ਭਾਰ, ਸੱਸ ਦੀ ਸਹੁਰੇ ਦੀ ਸੇਵਾ, ਪਤੀ ਦੀ ਸੇਵਾ, ਆਏ ਗਏ ਦੀ ਸੇਵਾ, ਰਿਸ਼ਤੇਦਾਰਾਂ ਦੀ ਸੇਵਾ, ਫਿਰ ਆਪਣੇ ਬੱਚੇ ਤੇ ਪੁੱਤਰਾਂ ਨੂੰ ਪਾਲਣ ਦੀ ਸੇਵਾ, ਬਸ ਸਾਰੀ ਉਮਰ ਸੇਵਾ 'ਚ ਹੀ ਲੰਘ ਜਾਂਦੀ ਹੈ। ਆਖੋ ਸਤਨਾਮ। ਤੇ ਇਹ ਤੋਂ ਵੱਡਾ ਮਹਿੰਗਾ ਬਲੀਦਾਨ, ਕੁਰਬਾਨੀ ਹੋਰ ਕੀ ਹੋ ਸਕਦੀ ਹੈ ਕਿ ਸਾਰਾ ਜੀਵਨ, ਸਾਰੀ ਜ਼ਿੰਦਗੀ ਸੇਵਾ ਕਰਦੇ ਹੀ ਲੰਘ ਜੇ। ਪਹਿਲਾਂ ਪੁੱਤਰਾਂ ਨੂੰ ਪਾਲਿਆ ਤੇ ਫਿਰ ਪੋਤਿਆਂ ਨੂੰ ਪਾਲਿਆ। ਤੇ ਮਾਂ ਕੁਝ ਨਹੀਂ ਮੰਗਦੀ, ਨਿਸਵਾਰਥ ਹੁੰਦੀ ਹੈ ਮਾਂ। ਅੱਛਾ, ਇੱਥੋਂ ਤੱਕ ਵੀ ਨਹੀਂ, ਕਹਿੰਦੇ ਮਾਂ ਇੰਨਾ ਪਿਆਰ ਕਰਦੀ ਹੈ ਆਪਣੇ ਬੱਚਿਆਂ ਨੂੰ, ਜੇ ਅਤ ਕਰੋਪ ਕਰੇ ਘਰ ਧਾਇਆ ਤਾਂ ਵੀ ਚੀਤ ਨਾ ਰੱਖ ਸਮਾਇਆ। ਜੇ ਕਿਤੇ ਬੱਚੇ ਗੁੱਸੇ ਹੋ ਜਾਣ ਨਾ, ਬੱਚੇ ਆਪਣੀ ਮਾਂ ਨੂੰ ਲੜਨ, ਕੁੱਟਣ, ਮਾਰਨ ਵੀ, ਪਰ ਮਾਂ ਆਪਣੇ ਬੱਚਿਆਂ ਤੇ ਕਦੇ ਗੁੱਸਾ ਨਹੀਂ ਕਰਦੀ, ਨਾਲ ਦੀ ਨਾਲ ਹੀ ਭੁੱਲ ਜਾਂਦੀ ਹੈ। ਆਖੋ ਸਤਨਾਮ। ਪੜਿਓ ਪਿਆਰ ਵਿੱਚ। ਓ ਮਾਤਾ ਯਾਦ ਨਹੀਂ ਰੱਖਦੀ ਔਗਣ ਬੱਚਿਆਂ ਦੇ, ਮਾਤਾ ਯਾਦ ਨਹੀਂ ਰੱਖਦੀ ਔਗਣ ਬੱਚਿਆਂ ਦੇ, ਮਾਤਾ ਹੋ ਮਾਤਾ ਯਾਦ ਨਹੀਂ ਰੱਖਦੀ ਔਗਣ ਬੱਚਿਆਂ ਦੇ, ਮਾਤਾ ਯਾਦ ਨਹੀਂ ਰੱਖਦੀ ਔਗਣ ਬੱਚਿਆਂ ਦੇ। ਸਾਧ ਸੰਗਤ, ਮਾਂ ਹਮੇਸ਼ਾ ਮਾਫ ਕਰ ਦਿੰਦੀ ਹੈ। ਹੋਰ ਕੋਈ ਦੁਨੀਆ ਦਾ ਰਿਸ਼ਤਾ ਮਾਫ ਨਹੀਂ ਕਰ ਸਕਦਾ, ਮਾਫੀ ਕੇਵਲ ਮਾਂ ਦਿੰਦੀ ਹੈ। ਤੇ ਸਾਧ ਸੰਗਤ, ਬੰਦਾ ਭਾਵੇਂ ਕਿੱਡਾ ਵੀ ਵੱਡਾ ਹੋ ਜੇ, ਭਾਵੇਂ ਚਾਲੀਆਂ ਦਾ ਹੋ ਜੇ, ਸੱਠਾਂ ਦਾ ਹੋ ਜੇ, ਸੱਤਰਾਂ ਦਾ ਹੋ ਜੇ, ਮਾਂ ਤੇ ਪੁੱਤ ਦਾ ਜੋ ਰਿਸ਼ਤਾ ਹੈ ਉਹ ਉਦਾਂ ਹੀ ਰਹਿੰਦਾ ਹੈ, ਓਨਾ ਹੀ ਪਿਆਰ, ਉਹੀ ਕੋਮਲਤਾ ਰਹਿੰਦੀ ਹੈ।
ਇੱਥੇ ਤਾਂ ਵੱਡੇ ਵੱਡੇ ਰਾਜੇ ਆਏ, ਰਾਜੇ ਵੀ ਆਪਣੀ ਮਾਂ ਦਾ ਕਰਜ਼ ਉਤਾਰ ਨਹੀਂ ਸਕੇ। ਕੋਈ ਨਹੀਂ ਉਤਾਰ ਸਕਦਾ ਆਪਣੀ ਮਾਂ ਦਾ ਕਰਜ਼। ਗਿੱਲੀ ਥਾਂ ਤੇ ਆਪ ਪੈ ਕੇ ਸੁੱਕੀ ਥਾਂ ਤੇ ਬੱਚੇ ਨੂੰ ਪਾਉਣਾ। ਤੇ ਸਾਧ ਸੰਗਤ, ਇਹ ਸਭ ਨੂੰ ਪਤਾ ਹੈ ਕਿ ਆਪਣੀ ਸੁੰਦਰਤਾ ਨੂੰ ਗਵਾ ਕੇ ਮਾਂ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਧੰਨ ਹੈ ਉਹ ਮਾਂ, ਧੰਨ ਜਨਨੀ ਜਿਨ ਜਾਇਆ। ਤੇ ਸਾਧ ਸੰਗਤ, ਆਪਾਂ ਵੀ ਕੋਈ ਇਹੋ ਜਿਹੀ ਕਰਨੀ ਕਰੀਏ, ਜਿਸ ਮਾਂ ਨੇ ਸਾਨੂੰ ਪੈਦਾ ਕੀਤਾ ਉਸ ਮਾਂ ਨੂੰ ਆਪਾਂ ਵੀ ਧੰਨ ਕਹਾ ਦਈਏ, ਅਸੀਂ ਵੀ ਕੁੱਖ ਨੂੰ ਚੰਗਾ ਕਹਾ ਦਈਏ। ਕਿਵੇਂ? ਕਹਿੰਦੇ ਤਿੰਨ ਚੀਜ਼ਾਂ। ਉਹ ਮਾਂ ਧੰਨ ਹੈ ਜਿਹਦੀ ਕੁੱਖ ਤੋਂ ਪੈਦਾ ਹੋ ਕੇ ਕੋਈ ਸੂਰਮਾ ਬਣੇ, ਜਾਂ ਨਾਮ ਭਜਨ ਵਾਲਾ ਭਗਤ ਬਣੇ, ਤੇ ਜਾਂ ਫਿਰ ਦਾਨੀ ਬਣੇ। ਕਹਿੰਦੇ ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ। ਦਾਤਾ ਭਗਤ ਸੂਰਮਾ ਬਣੇ, ਇਹੀ ਜਗਤ ਵਿੱਚ ਜਾਣੇ ਜਾਂਦੇ ਐ। ਹੋਰ ਆਪਾਂ ਕਰਨਾ ਵੀ ਕੀ ਹੈ ਭਾਈ? ਇਹ ਸਰੀਰ ਸਦਾ ਨਹੀਂ ਰਹਿਣਾ, ਇਹ ਮਿੱਟੀ ਹੋ ਜਾਣਾ ਹੈ। ਕਿਆ ਜਾਣਾ ਕਿਵ ਮਰਹਿਗੇ, ਕੈਸਾ ਮਰਨਾ ਹੋਏ। ਗੁਰਮੁਖੋ, ਪਤਾ ਨਹੀਂ ਮੌਤ ਕਿਹੋ ਜਿਹੇ ਤਰੀਕੇ ਨਾਲ ਆਉਣੀ ਹੈ। ਇੱਥੇ ਵੱਡੇ ਵੱਡੇ ਰਾਜਿਆਂ ਦੀ ਰਾਖ ਬਰੋਲੇ ਬਣ ਕੇ ਉੱਡ ਗਈ। ਵੱਡੇ ਵੱਡੇ ਕਿਲੇ ਸੁੰਨੇ ਪਏ ਨੇ, ਇੱਟਾਂ ਡਿੱਗੀ ਜਾਂਦੀਆਂ, ਕੋਈ ਨਹੀਂ ਜਾਣਦਾ ਪਹਿਚਾਣਦਾ, ਸਾਨੂੰ ਵੀ ਕਿਸੇ ਨੇ ਨਹੀਂ ਜਾਣਨਾ। ਇੱਥੇ ਵੱਡੇ ਵੱਡੇ ਆਏ, ਮੇਰੀ ਮੇਰੀ ਕਹਿਰੂੰ ਕਰਤੇ ਦੁਰਯੋਧਨ ਸੇ ਭਾਈ, ਬਾਰਾਂ ਜੋਜਨ ਛਤਰ ਚਲੈ ਥਾ ਦੇਹੀ ਗਿਰਜਨ ਘਰ। ਓ ਰਾਖ ਬਣ ਕੇ ਬਰੋਲੇ ਉੱਡ ਗਈ, ਵੱਡੇ ਵੱਡੇ ਰਾਜਿਆਂ ਦੀ ਰਾਖ ਬਣ ਕੇ ਬਰੋਲੇ ਉੱਡ ਗਈ। ਵੱਡੇ ਵੱਡੇ ਰਾਜਿਆਂ ਦੀ ਰਾਖ ਬਣ ਕੇ ਬਰੋਲੇ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ, ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਸਾਧ ਸੰਗਤ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਵੇਖੋ ਕਹਿੰਦੇ ਮਿੱਟੀ ਦਾ ਪੁਤਲਾ ਕਿਵੇਂ ਨੱਚਦਾ ਫਿਰਦਾ ਹੈ, ਕਿਸ ਗੱਲ ਦਾ ਮਾਨ। ਕਹਿੰਦੇ ਹਮ ਆਦਮੀ ਹਾਂ ਇੱਕਦਮੀ। ਭਾਈ ਇੱਕਦਮ ਦਾ ਭਰੋਸਾ ਨਹੀਂ, ਤੇ ਗੱਲਾਂ ਆਪਾਂ ਕੱਲ ਤੇ ਪਰਸੋਂ ਤੇ ਅਗਲੇ ਮਹੀਨੇ ਅਗਲੇ ਸਾਲਾਂ ਦੀਆਂ ਕਰਦੇ ਆਂ। ਗੁਰਮੁਖਾ ਕੱਲ ਦਾ ਦਿਨ ਚੜ੍ਹੇਗਾ ਕਿ ਨਾ ਚੜ੍ਹੇਗਾ ਇਹ ਵੀ ਭਰੋਸਾ ਨਹੀਂ। ਸੋ ਮੈਂ ਮਾਂ ਬਾਬਤ ਬੇਨਤੀ ਕਰ ਰਿਹਾ ਸੀ, ਇਹ ਰਿਸ਼ਤਾ ਬੜਾ ਸੋਹਣਾ ਹੈ। ਜਦੋਂ ਇਹ ਰਿਸ਼ਤਾ ਹੁੰਦਾ ਹੈ, ਜਦੋਂ ਮਾਂ ਹੁੰਦੀ ਹੈ, ਉਦੋਂ ਬੰਦੇ ਨੂੰ ਸਮਝ ਨਹੀਂ ਹੁੰਦੀ। ਜਦੋਂ ਮਾਂ ਚਲੇ ਜਾਂਦੀ ਹੈ, ਖਾਸ ਰਿਸ਼ਤਾ ਜਦੋਂ ਕੋਈ ਵੀ ਹੋਵੇ ਚਲਿਆ ਜਾਵੇ ਨਾ, ਤੇ ਬਾਅਦ ਚ ਉਸ ਦਾ ਅਹਿਸਾਸ ਜ਼ਿਆਦੇ ਹੁੰਦਾ ਹੈ। ਸਾਧ ਸੰਗਤ ਫੇਰ ਪਤਾ ਲੱਗਦਾ ਹੈ, ਕਿਉਂਕਿ ਦੁਨੀਆ ਦਾ ਦਸਤੂਰ ਹੈ, ਜਿਹੜੀ ਚੀਜ਼ ਪ੍ਰਾਪਤ ਨਾ ਹੋਵੇ ਉਹ ਤਾਂ ਹੋ ਜਾਂਦੀ ਹੈ ਸੋਨਾ, ਤੇ ਜਿਹੜੀ ਪ੍ਰਾਪਤ ਹੋ ਗਈ ਹੱਥ ਚ ਆ ਗਈ ਉਹ ਹੋ ਗਈ ਮਿੱਟੀ। ਆਖੋ ਸਤਨਾਮ। ਹੁਣ ਸਾਡੇ ਕੋਲੇ ਮਨੁੱਖਾ ਸਰੀਰ ਹੈ, ਸਾਨੂੰ ਇਹਦੀ ਕੀਮਤ ਕੱਖ ਨਹੀਂ ਪਤਾ, ਇਹ ਸਰੀਰ ਦੀ ਵੈਲਿਊ ਕੀ ਹੈ। ਤੇ ਸਾਧ ਸੰਗਤ ਜਦੋਂ ਇਹ ਭਾਂਡਾ ਫੁੱਟਦਾ ਟੁੱਟਦਾ, ਜਦੋਂ ਕਾਲ ਆ ਕੇ ਪੈਂਦਾ ਹੈ, ਮੌਤ ਆਉਂਦੀ ਹੈ, ਫੇਰ ਬੰਦੇ ਨੂੰ ਪਤਾ ਲੱਗਦਾ ਹੈ, ਅਖੀਰ ਤੇ ਪਛਤਾਵਾ ਹੁੰਦਾ ਹੈ ਵੀ ਮੈਂ ਸਾਰਾ ਜਨਮ ਐਂ ਗਵਾਤਾ।
ਦੁਨਿਆਵੀ ਮਾਇਆ ਪਿੱਛੇ, ਆ ਲੋਕਾਂ ਪਿੱਛੇ, ਲੋਕਾਂ ਨੂੰ ਖੁਸ਼ ਕਰਦੇ ਹੀ ਸਾਰੀ ਜ਼ਿੰਦਗੀ ਲੰਘਾਤੀ। ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਫਿਰ ਪਛਤਾਵਾ ਹੁੰਦਾ ਵੀ ਐਵੇਂ ਅਜਾਈਂ ਸਮਾਂ ਗਵਾਤਾ ਦੁਨੀਆ ਪਿੱਛੇ ਲੱਗ ਕੇ, ਕਿਉਂਕਿ ਲੋਕ ਪਤਾ ਕੀ ਹੈ, ਕਹਿੰਦੇ ਸਭ ਸੇ ਬੜਾ ਹੈ ਰੋਗ, ਕਿਆ ਕਹੇਂਗੇ ਲੋਕ। ਕਹਿੰਦੇ ਲੋਕਾਂ ਨੂੰ ਖੁਸ਼ ਕਰਦੇ ਆ ਵੀ ਲੋਕ ਕੀ ਕਹਿਣਗੇ। ਲੋਕਾਂ ਨੇ ਗੁਰਮੁਖਾ ਕੁਛ ਨਹੀਂ ਕਹਿਣਾ, ਲੋਕਾਂ ਨੇ ਤਾਂ ਗੁਰੂਆਂ ਨੂੰ ਚੰਗਾ ਨਹੀਂ ਕਿਹਾ, ਲੋਕਾਂ ਨੇ ਤਾਂ ਗੁਰੂ ਪਾਤਸ਼ਾਹ ਜੀ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਮੰਦੇ ਬੋਲ ਬੋਲੇ, ਤੇ ਆਪਾਂ ਕੌਣ ਹੈ? ਇੱਥੇ ਭਗਤਾਂ ਸੂਰਮਾਂ ਨੂੰ, ਸ਼ਹੀਦਾਂ ਨੂੰ ਲੋਕ ਮਾੜਾ ਕਹਿ ਦਿੰਦੇ ਆ, ਐਡੀ ਐਡੀ ਕੁਰਬਾਨੀ ਵਾਲਿਆਂ ਨੂੰ, ਸ਼ਹਾਦਤਾਂ ਵਾਲਿਆਂ ਨੂੰ ਨਿੰਦ ਦਿੰਦੇ ਆ ਲੋਕ, ਕਮੀਆਂ ਕੱਢ ਦਿੰਦੇ ਆ। ਆਪਾਂ ਨੂੰ ਚੰਗਾ ਕਿਹਨੇ ਕਹਿਣਾ? ਧਿਆਨ ਆਪਾਂ ਤਾਂ ਆਪਣੇ ਲੇਖਾਂ ਤੇ, ਆਪਣੇ ਆਪਣੇ ਕਰਮਾਂ ਤੇ ਦੇਣਾ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਲਤੀਫ ਦਾ ਭਾਵ ਵਕੀਲ ਸਿਆਣਾ, ਅਕਲ ਵਾਲਾ, ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਉਹ ਕਾਲੇ ਕਰਮ ਨਾ ਕਮਾ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਕਾਲੇ ਲੇਖ ਨਾ ਲਿਖ, ਕੇਵਲ ਆਪਣੇ ਆਪ 'ਚ ਧਿਆਨ ਦੇ ਵੀ ਤੂੰ ਕੀ ਹੈ, ਮੈਂ ਕੀ ਖੱਟਿਆ ਕਮਾਇਆ ਹੈ, ਮੇਰੀ ਜ਼ਿੰਦਗੀ 'ਚ ਮੈਂ ਕਿੰਨੀ ਕੁ ਭਗਤੀ ਕੀਤੀ, ਸੇਵਾ ਕੀਤੀ, ਦਾਨ ਪੁੰਨ ਕਰ ਲਿਆ, ਮੈਂ ਕਿੰਨਾ ਕੁ ਸੱਚਾ, ਮੈਂ ਆਪਣੇ ਮਨ ਨੂੰ ਕਿੰਨਾ ਕੁ ਇਕਾਗਰ ਕਰ ਲਿਆ। ਸਾਧ ਸੰਗਤ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਦੋਂ ਗੁਰੂ ਬਣਨ ਤੋਂ ਪਹਿਲਾਂ ਦਾ ਜਿਹੜਾ ਜੀਵਨ ਸੀ ਨਾ ਤੀਜੇ ਪਾਤਸ਼ਾਹ ਮਹਾਰਾਜ ਜੀ ਦਾ, ਉਦੋਂ ਤੀਰਥਾਂ ਤੇ ਜਾਣਾ, ਕਦੇ ਗੰਗਾ ਜਮਨਾ ਤੇ, ਬਨਾਰਸ ਵੱਲ, ਤੇ ਸਾਧ ਸੰਗਤ ਇੱਕ ਸਾਧੂ ਕੋਲ ਗਏ ਤੇ ਹਫ਼ਤਾ ਭਰ ਉਹਨਾਂ ਦੇ ਨਾਲ ਰਹੇ, ਸੇਵਾ ਕੀਤੀ। ਸਹਿਜ ਸੁਭਾਇਓ ਸਾਧੂਆਂ ਨੇ ਪੁੱਛ ਲਿਆ ਵੀ ਤੇਰਾ ਗੁਰੂ ਕੌਣ ਹੈ? ਜਦੋਂ ਬਾਬੇ ਅਮਰਦਾਸ ਨੂੰ ਪੁੱਛਿਆ ਵੀ ਤੇਰਾ ਗੁਰੂ ਕੌਣ ਹੈ, ਤੇ ਬਾਬੇ ਅਮਰਦਾਸ ਨੇ ਕਿਹਾ ਜੀ ਮੇਰਾ ਤਾਂ ਕੋਈ ਗੁਰੂ ਹੈ ਹੀ ਨਹੀਂ। ਜਦੋਂ ਇਸ ਤਰ੍ਹਾਂ ਕਿਹਾ ਤੇ ਉਹ ਸਾਧੂ ਕਲਪ ਪਿਆ, ਹੱਦ ਹੋ ਗਈ, ਤੂੰ ਨਿਗੁਰਾ ਹੈ, ਓਹੋ ਮੈਂ ਭ੍ਰਿਸ਼ਟਿਆ ਗਿਆ, ਮੈਂ ਤਾਂ ਭਿੱਟਿਆ ਗਿਆ। ਕਹਿੰਦੇ ਨਿਗੁਰੇ ਬੰਦੇ ਦਾ ਤਾਂ ਨਾਮ ਹੀ ਲੈਣਾ ਬੁਰਾ ਹੈ, ਨਿਗੁਰੇ ਕਾ ਹੈ ਨਾਉ ਬੁਰਾ। ਜਦੋਂ ਉਹ ਸਾਧੂ ਨੇ ਕਿਹਾ ਵੀ ਮੇਰਾ ਤਾਂ ਜਿਹੜਾ ਜਪਿਆ ਹੋਇਆ ਨਾਮ ਹੀ ਖੂਹ ਖਾਤੇ ਗਿਆ, ਮੈਂ ਤੇਥੋਂ ਨਿਗਰੇ ਤੋਂ ਸੇਵਾ ਕਰਾ ਲਈ, ਤੇਰੇ ਹੱਥੋਂ ਪਾਣੀ ਪੀਤਾ, ਪ੍ਰਸ਼ਾਦਾ ਛਕਿਆ।
ਬਾਬੇ ਅਮਰਦਾਸ ਦੇ ਦਿਲ ਤੇ ਸੱਟ ਲੱਗੀ। ਸੋਚਿਆ ਮਨਾ ਵੀ ਗੁਰੂ ਦਾ ਹੋਣਾ ਵਾਕਈ ਇੰਨਾ ਜ਼ਰੂਰੀ ਹੈ। ਜਦੋਂ ਇਸ ਤਰ੍ਹਾਂ ਮਹਿਸੂਸ ਹੋਇਆ, ਘਰ ਆਏ ਤੇ ਸਾਰੀ ਰਾਤ ਨੀਂਦ ਨਹੀਂ ਆਈ। ਆਖਰਕਾਰ ਖੋਜਣ ਵਾਲਾ ਜਦੋਂ ਖੋਜਦਾ, ਜਦੋਂ ਕਿਸੇ ਚੀਜ਼ ਦੀ ਲੋੜ ਹੋਵੇ ਤੇ ਬੰਦਾ ਆਪੇ ਭਾਲ ਕਰ ਲੈਂਦਾ ਹੈ। ਕੁੜਮਾਚਾਰੀ ਵਿੱਚੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚੇ ਹੈ। ਜਦੋਂ ਗਏ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਉਮਰ ਵਿੱਚ, ਦੁਨਿਆਵੀ ਉਮਰ ਬਹੁਤ ਛੋਟੀ ਹੈ, ਬਾਬੇ ਅਮਰਦਾਸ ਦੀ ਉਮਰ ਦੁਨਿਆਵੀ ਤੌਰ ਤੇ ਵੱਡੀ ਹੈ, ਬਜ਼ੁਰਗੀ ਹੈ। ਕਹਿੰਦੇ ਇੰਨੀ ਉਮਰ ਹੋ ਗਈ, ਹਜੇ ਤੱਕ ਗੁਰੂ ਨਹੀਂ ਧਾਰਨ ਕੀਤਾ, ਦਿਲ ਤੇ ਸੱਟ ਵੱਜ ਗਈ, ਅੱਜ ਪਹੁੰਚੇ ਨੇ। ਗੁਰੂ ਅੰਗਦ ਦੇਵ ਜੀ ਨੇ ਜਦੋਂ ਵੇਖਿਆ, ਖੜੇ ਹੋਏ ਬਾਹਾਂ ਐਦਾਂ ਕੀਤੀਆਂ ਕਿ ਗਲੇ ਮਿਲਾਂਗੇ, ਪਰ ਬਾਬੇ ਅਮਰਦਾਸ ਨੇ ਪੈਰੀਂ ਹੱਥ ਲਾਏ, ਚਰਨਾਂ ਤੇ ਢਹਿ ਪਏ, ਬੇਨਤੀ ਕੀਤੀ, ਮੈਂ ਕੁੜਮਾਚਾਰੀ ਦੇ ਨਾਤੇ ਨਾਲ ਨਹੀਂ ਆਇਆ, ਮੈਂ ਤਾਂ ਗੁਰੂ ਤੇ ਸਿੱਖ ਦੇ ਨਾਤੇ ਨਾਲ ਆਇਆ, ਕਿਰਪਾ ਕਰੋ ਮੈਨੂੰ ਆਪਣਾ ਸਿੱਖ ਬਣਾ ਲਓ। ਮੇਰਾ ਕੋਈ ਗੁਰੂ ਨਹੀਂ, ਅੱਜ ਤੱਕ ਮੈਂ ਗੁਰੂ ਨਹੀਂ ਧਾਰਨ ਕੀਤਾ। ਰਹੋ ਵਿਚਾਰ ਸੇਵਾ ਆਰੰਭ ਕੀਤੀ ਬਾਬੇ ਅਮਰਦਾਸ ਨੇ, ਗਾਗਰ ਢੋਣੀ, ਸੁੱਚਾ ਜਲ ਤਾਜ਼ਾ ਜਲ ਲਿਆ ਕੇ ਨਦੀ ਤੋਂ ਸਤਿਗੁਰਾਂ ਦਾ ਇਸ਼ਨਾਨ ਕਰਾਉਣਾ। ਇੱਕ ਨਹੀਂ, ਦੋ ਨਹੀਂ, ਬਾਰਾਂ ਸਾਲ ਕਰੀਬਨ ਗਾਗਰ ਢੋਈ ਤੇ ਸਾਧ ਸੰਗਤ ਸੇਵਾ ਕਰਦੇ ਰਹੇ। ਬਾਰਾਂ ਸਾਲਾਂ 'ਚ ਪਤਾ ਨਹੀਂ ਕਿੰਨੇ ਕੁ ਮੀਂਹ ਆਏ ਹੋਣਗੇ, ਕਿੰਨੀਆਂ ਕੁ ਹਨੇਰੀਆਂ ਆਈਆਂ ਹੋਣੀਆਂ। ਸਾਧ ਸੰਗਤ ਜੀ, ਪਰ ਬਾਬੇ ਅਮਰਦਾਸ ਨੇ ਕਦੇ ਨਾਗਾ ਨਹੀਂ ਪੈਣ ਦਿੱਤਾ। ਇੱਕ ਦਿਨ ਬੜੀ ਬਾਰਿਸ਼ ਹੋਈ, ਲਗਾਤਾਰ ਕਈ ਦਿਨ ਬਾਰਿਸ਼ ਹੁੰਦੀ ਰਹੀ ਤੇ ਸਾਧ ਸੰਗਤ ਬਾਬਾ ਅਮਰਦਾਸ ਅੰਮ੍ਰਿਤ ਵੇਲੇ ਹਨੇਰੇ ਗਾਗਰ ਲੈ ਕੇ ਆ ਰਹੇ ਸੀ। ਜਦੋਂ ਆਏ, ਹਜੇ ਨੇੜੇ ਹੀ ਪਹੁੰਚਣ ਵਾਲੇ ਸੀ, ਕਹਿੰਦੇ ਬਿਜਲੀ ਬੜੀ ਜ਼ੋਰ ਦੀ ਚਮਕੀ, ਚਾਨਣ ਹੋਇਆ ਤੇ ਇੱਕੇਦਮ ਹਨੇਰਾ ਹੋ ਗਿਆ ਤੇ ਕਿੱਲਾ ਗੱਡਿਆ ਪਿਆ ਸੀ ਤੇ ਉਹਦੇ 'ਚ ਅੜਕ ਕੇ ਥੱਲੇ ਡਿੱਗ ਪਏ। ਡਿੱਗੇ ਪਰ ਸਿਰ ਤੋਂ ਗਾਗਰ ਨਹੀਂ ਸੀ ਡਿੱਗਣ ਦਿੱਤੀ। ਤੇ ਜਦੋਂ ਖੜਕਾ ਹੋਇਆ ਤੇ ਇੱਕ ਜੁਲਾਹਾ ਜਿਹਦੇ ਘਰ ਅੱਗੇ ਡਿੱਗੇ ਨੇ, ਤੇ ਜੁਲਾਹਾ ਆਪਣੀ ਘਰਵਾਲੀ ਨੂੰ ਪੁੱਛਦਾ, ਭਗਵਾਨ ਨੇ ਆ ਖੜਕਾ ਕਾਹਦਾ ਹੋਇਆ? ਤੇ ਉਹ ਵੇਖੋ ਕੀ ਬੋਲਦੀ ਹੈ, ਕਹਿੰਦੀ ਜੀ ਖੜਕਾ ਕਾਹਦਾ ਹੋਣਾ ਹੈ, ਇਹ ਉਹੀ ਹੋਣਾ ਅਮਰੂ ਨਿਥਾਵਾਂ। ਆਖੋ ਸਤਨਾਮ। ਜਦੋਂ ਇਹ ਗੱਲ ਉਹਨੇ ਕਹੀ ਤੇ ਬਾਬੇ ਅਮਰਦਾਸ ਦੇ ਕੰਨਾਂ ਵਿੱਚ ਇਹ ਆਵਾਜ਼ ਪਈ ਤੇ ਸਹਿਜ ਸੁਭਾਏ ਮੂੰਹੋਂ ਨਿਕਲ ਗਿਆ, ਕਮਲੀਏ ਮੈਂ ਨਿਥਾਵਾਂ ਨਹੀਂ, ਮੈਂ ਤਾਂ ਥਾਂ ਵਾਲਾ, ਮੈਂ ਤਾਂ ਗੁਰੂ ਅੰਗਦ ਦੇਵ ਜੀ ਦੇ ਚਰਨਾਂ 'ਚ ਰਹਿਣਾ।
ਮੇਰਾ ਤਾਂ ਗੁਰੂ ਹੈ, ਮੈਂ ਥਾਂ ਵਾਲਾ। ਇੰਨਾ ਕਹਿਣ ਦੀ ਦੇਰ ਸੀ, ਬਾਵਰੀ ਹੋ ਗਈ, ਕਮਲੀ ਹੋ ਗਈ, ਬਾਲ ਖਿਲਾਰ ਲਏ, ਪਾਗਲਪੁਣਾ ਸ਼ੁਰੂ ਹੋ ਗਿਆ। ਇਧਰ ਬਾਬਾ ਅਮਰਦਾਸ ਪਹੁੰਚਿਆ ਤੇ ਆਪ ਹੀ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅੱਜ ਜਦੋਂ ਮੈਂ ਆ ਰਿਹਾ ਸੀ ਨਾ ਤੇ ਮੈਂ ਅੜਕ ਕੇ ਡਿੱਗ ਪਿਆ ਤੇ ਇਸ ਤਰ੍ਹਾਂ ਆਹ ਘਟਨਾ ਹੋਈ ਹੈ। ਸੱਚੇ ਪਾਤਸ਼ਾਹ, ਉਹ ਤੈਨੂੰ ਕੋਈ ਕਬੋਲ ਬੋਲੇ ਤੇ ਮੈਥੋਂ ਸਹਾਰ ਨਾ ਹੋਵੇ। ਜਦੋਂ ਇਸ ਤਰ੍ਹਾਂ ਸਾਰੀ ਘਟਨਾ ਦਸੀ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਕੌਣ ਕਹਿੰਦਾ ਹੈ ਕਿ ਬਾਬਾ ਅਮਰਦਾਸ ਨਿਥਾਵਾਂ ਹੈ? ਉਹ ਇਹਦਾ ਤਾਂ ਬਹੁਤ ਵੱਡਾ ਘਰ ਹੈ। ਉਸੇ ਦਿਨ ਤੋਂ ਕਹਿੰਦੇ ਫਿਰ ਬਖਸ਼ਿਸ਼ ਕੀਤੀ। ਸਾਧ ਸੰਗਤ ਜੀ, ਗੁਰਤਾ ਗੱਦੀ ਤੇ ਸੁਭਾਏ ਮਾਣ ਕੀਤਾ ਤੇ ਬਾਰਾਂ ਹੀ ਬਖਸ਼ਿਸ਼ਾਂ ਕੀਤੀਆਂ। ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਿਰਿਆਂ ਦੀ ਧਿਰ, ਨਿਗੱਤਿਆਂ ਦੀ ਗੱਤ, ਨਿਪੱਤਿਆਂ ਦੀ ਪੱਤ। ਇਸ ਤਰ੍ਹਾਂ ਭੰਨਣ ਘੜਨ ਸਮਰੱਥ ਲੋਕ, ਕਿਉਂਕਿ ਉਸ ਇਲਾਕੇ ਦੇ ਲੋਕ ਬਾਬੇ ਅਮਰਦਾਸ ਪ੍ਰਤੀ ਸੋਚ ਚੰਗੀ ਨਹੀਂ ਸੀ ਰੱਖਦੇ। ਸਾਰਿਆਂ ਨੂੰ ਲੱਗਦਾ ਸੀ ਐਵੇਂ ਫਿਰਦਾ ਇਹ ਬੁੱਢਾ ਗਾਗਰ ਢੋਂਡਾ ਬੇਘਰਾ। ਸਾਧ ਸੰਗਤ, ਜਦੋਂ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਸੁਭਾਏ ਮਾਨ ਹੋਏ, ਸੇਵਾ ਆਰੰਭ ਕੀਤੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਸਾਹਿਬ ਦੀ।